ਲਓ ਜੀ, ਆਪਾਂ ਕਰ ਲਈ ਅਚਾਰ ਦੀ ਤਿਆਰੀ। ਅਚਾਰ ਦੇ ਪੀਸ ਤੁਹਾਨੂੰ ਦਿਖਾਇਆ ਸੀਗਾ ਕਿ ਆਪਣੇ ਅੰਬ ਟੁੱਟ ਗਏ ਸੀ ਸਾਰੇ। ਤੇ ਇੱਧਰ ਆ ਵਾ ਕੁਛ ਤੇ ਕੁਛ ਆ ਵਾ। ਚਾਰ ਚਾਰ ਪੰਜ ਕਿਲੋ ਹੈਗਾ ਆ ਇਹ ਮਤਲਬ। ਤੇ ਹੁਣ ਮੈਂ ਇੱਕ ਵਾਰੀ ਇਹਨੂੰ ਲੂਣ ਲਾ ਕੇ ਲੱਗੀ ਆ ਰੱਖਣ, ਤੇ ਫਿਰ ਮੈਂ ਨਾਲ ਮਸਾਲੇ ਦੀ ਕਰ ਰਹੀ ਤਿਆਰੀ। ਮੈਂ ਤੁਹਾਡੇ ਅੰਕਲ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਪੀਸ ਵੱਡੇ ਛੋਟੇ ਕੱਟ ਦਿੱਤੇ ਤੇ ਵਿੰਗੇ ਕੱਟ ਦਿੱਤੇ। ਕਹਿੰਦੇ ਕਿਹੜਾ ਤੁਹਾਡਾ ਢਿੱਡ ਵਿੰਗਾ ਹੋ ਚੱਲਿਆ, ਤੇ ਬਣਾਓ ਅਚਾਰ, ਮਸਾਲਿਆਂ ਦੇ ਸਿਰ ਤੇ ਪੈਣਾ। ਤੇ ਚੰਗੇ ਭਲੇ ਪੀਸ ਆ, ਕੁਛ ਵੱਡੇ ਆ, ਕੁਛ ਛੋਟੇ ਆ। ਤੇ ਸੋ ਆਪਾਂ ਇਹਨਾਂ ਦੇ ਵਿੱਚ ਲੂਣ ਰਲਾ ਦਈਏ। ਤੇ ਹੁਣ ਆਪਾਂ ਲੂਣ ਰਲਾ ਦਿੰਨੇ ਆ ਤੇ ਫਿਰ ਆਪਾਂ ਕਰਾਂਗੇ ਦੂਸਰੇ ਅਚਾਰ ਦੀ ਤਿਆਰੀ। ਇੱਧਰ ਆਪਾਂ ਕਰ ਲਿਆ ਮਸਾਲਾ ਤਿਆਰ, ਸੌਂਫ, ਮੇਥੇ ਤੇ ਕਲੌਂਜੀ ਇਹ ਪਾਇਆ ਆਪਾਂ। ਤੇ ਇੱਧਰ ਆਪਾਂ ਕਰ ਲਿਆ ਤੇਲ ਗਰਮ। ਤੇ ਹੁਣ ਆਪਾਂ ਕਰਦੇ ਹਾਂ ਅਚਾਰ ਪਾਉਣ ਦੀ ਤਿਆਰੀ। ਤੇ ਇਹਦੇ ਵਿੱਚ ਹੀ ਆਪਾਂ ਮਿਕਸ ਕਰ ਲੈਣਾ ਵਾ ਲੂਣ, ਹਲਦੀ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ, ਕਸ਼ਮੀਰੀ ਮਿਰਚਾਂ ਵੀ ਪਾਵਾਂਗੇ, ਕਲਰ ਬਹੁਤ ਸੋਹਣਾ ਲਾਲ ਲਾਲ ਆ ਜਾਊਗਾ। ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਆਪਾਂ ਦੂਜੀਆਂ ਸੁੱਕੀਆਂ ਵੀ ਪਾਵਾਂਗੇ। ਤੇ ਲੂਣ ਤੇ ਹਲਦੀ, ਤੇ ਲੂਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲੂਣ ਥੋੜ੍ਹਾ ਜਿਹਾ ਵੱਧ ਪੈਂਦਾ ਹੁੰਦਾ ਮਟੀਰੀਅਲ ਦੇ ਹਿਸਾਬ ਨਾਲ। ਜਿਵੇਂ ਆਪਣੇ ਜੇ ਪੰਜ ਕਿਲੋ ਹੈਗੇ ਆ ਨਾ ਅਚਾਰ, ਤੇ ਇਹਦੇ ਵਿੱਚ ਆਪਣਾ ਸਵਾ ਕਿੱਲੋ ਵੈਸੇ ਸਹੀ ਤਰੀਕੇ ਦੇ ਨਾਲ ਪੈਂਦਾ ਵਾ ਲੂਣ, ਪਰ ਆਪਾਂ ਚਲੋ ਕਿੱਲੋ ਕੁ ਪਾ ਲੈਂਦੇ ਹਾਂ ਤੇ ਇੰਨਾ ਪੈ ਜਾਂਦਾ। ਫਿਰ ਅਚਾਰ ਚਾਹੇ ਉਹ ਦਸ ਸਾਲ ਪਿਆ ਰਵੇ, ਉਹ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਲਓ ਜੀ, ਇਹ ਆਪਾਂ ਅੰਬਾਂ ਦੇ ਵਿੱਚ ਸਾਰਾ ਮਸਾਲਾ ਰਲਾ ਲਿਆ ਵਾ। ਪਹਿਲਾਂ ਜਿਵੇਂ ਮਸਾਲੇ ਨੂੰ ਥੋੜ੍ਹਾ ਜਿਹਾ ਡਰਾਈ ਕਰਕੇ, ਮਤਲਬ ਸੇਕ ਲਵਾ ਕੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦਰੜ ਫਰੜ ਕਰ ਲਿਆ ਸੀਗਾ। ਤੇ ਦਰੜ ਫਰੜ ਕਰਨ ਤੋਂ ਬਾਅਦ ਹੁਣ ਆਪਾਂ ਇਹ ਸਾਰਾ ਕੁਛ ਇਹਦੇ ਵਿੱਚ ਲੂਣ, ਮਿਰਚ, ਮਸਾਲਾ, ਲੂਣ ਮਿਰਚ ਮਤਲਬ ਤੇ ਹਲਦੀ, ਤੇ ਨਾਲ ਆ ਜਿਹੜੇ ਆਪਣੇ ਹੁੰਦੇ ਆ ਸੌਂਫ, ਮੇਥੇ ਤੇ ਕਲੌਂਜੀ, ਬਸ ਆਪਾਂ ਤਾਂ ਇੰਨੇ ਪਾਈਦੇ ਆ। ਭਾਵੇਂ ਇਹ ਦਸ ਸਾਲ ਪਿਆ ਰਵੇ ਅਚਾਰ, ਇਹ ਅਚਾਰ ਖਰਾਬ ਨਹੀਂ ਹੁੰਦਾ। ਤੇ ਇਹਨਾਂ ਨੂੰ ਆਪਾਂ ਪਾ ਦੇਣਾ ਆ ਕੱਚ ਦੇ ਮਰਤਬਾਨਾਂ 'ਚ। ਇਹ ਮਰਤਬਾਨ ਹੈਗਾ ਹਲਦੀ ਵਾਲਾ, ਇਸ ਕਰਕੇ ਇਹ ਇੱਦਾਂ ਦਾ ਲੱਗ ਰਿਹਾ। ਇਹ ਆਪਣੇ ਕੋਲ ਹੈਗਾ ਛੋਟਾ, ਇਹ ਆਪਾਂ ਕੱਚ ਦੇ ਮਰਤਬਾਨਾਂ 'ਚ ਪਾ ਦਿੰਦੇ ਹਾਂ। ਤੇ ਆਹ ਆਪਾਂ ਕੀਤਾ ਹੋਇਆ ਤੇਲ ਗਰਮ ਕਰਕੇ ਠੰਡਾ ਕੀਤਾ ਹੋਇਆ ਆ। ਤੇ ਹੁਣ ਆਪਾਂ ਇਹ ਪਹਿਲਾਂ ਮਰਤਬਾਨ ਦੇ ਵਿੱਚ ਇਹਨੂੰ ਫਿਲ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਉੱਪਰ ਆਪਾਂ ਤੇਲ ਪਾ ਦਾਂਗੇ।
ਜੀ। ਅਚਾਰ ਆਪਣਾ ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਥੋੜ੍ਹੀ ਥੋੜ੍ਹੀ ਨਾ ਦੋ ਦੋ ਚਮਚ ਉੱਪਰ ਖੰਡ ਪਾਈ ਹੈ। ਤੇ ਆਹ ਦੇਖੋ, ਦੋ ਦੋ ਚਮਚ ਉੱਪਰ ਖੰਡ ਪਾਈ। ਇਹ ਅਚਾਰ ਮਤਲਬ ਸਾਡੀ ਮਾਂ ਇੱਦਾਂ ਪਾਉਂਦੀ ਹੁੰਦੀ ਸੀ, ਇਹ ਅਸੀਂ ਉਹਨਾਂ ਦੇ ਤਰੀਕੇ ਨਾਲ ਪਾਉਂਦੇ। ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਇੰਨਾ ਇੰਨਾ ਤੇਲ ਪਾਇਆ ਅਤੇ ਇਹ ਬਹੁਤ ਹੀ ਸੋਹਣਾ, ਆਹ ਦੇਖੋ, ਇੰਨਾ ਇੰਨਾ ਤੇਲ ਆ ਅਤੇ ਇਹ ਐ ਤੇਲ ਵੀ ਉੱਪਰ ਤੱਕ ਹੋ ਜਾਊਗਾ ਜਦੋਂ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨਾਂ ਦੇ ਢੱਕਣ ਬੰਦ ਕਰਕੇ ਅਤੇ ਰੱਖ ਦਾਂਗੇ। ਆਹ ਦੇਖੋ, ਇਹਦਾ ਢੱਕਣ ਲਾਤਾ ਤੇ ਇਹਦਾ ਢੱਕਣ ਵੀ ਲਾ ਦਾਂਗੇ। ਤੇ ਇਹ ਆਪਣਾ ਅਚਾਰ, ਇਹ ਆਪਣਾ ਅਚਾਰ ਹੈਗਾ ਅੰਬੀਆਂ ਦਾ ਅਚਾਰ। ਤੇ ਹਜੇ ਜਿਹੜਾ ਆਪਾਂ ਦੂਸਰਾ ਮਤਲਬ ਰਿਹਾਇਸ਼ੀ ਅਚਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਪੰਦਰਾਂ ਹਾੜ ਤੋਂ ਬਾਅਦ ਪਾਵਾਂਗੇ। ਇਹ ਜਿਵੇਂ ਕੱਚੀਆਂ ਅੰਬੀਆਂ ਟੁੱਟੀਆਂ ਹੁੰਦੀਆਂ ਨਾ, ਇਹ ਉਹਨਾਂ ਦਾ ਅਚਾਰ ਆ। ਪਰ ਅਚਾਰ ਇਹ ਵੀ ਖਰਾਬ ਨਹੀਂ ਹੋਏਗਾ, ਇਹ ਸਗੋਂ ਖੱਟਾ ਮਿੱਠਾ ਜਿਹਾ ਬਹੁਤ ਜ਼ਿਆਦਾ ਟੇਸਟੀ ਅਚਾਰ ਬਣਦਾ ਹੈ। ਬਹੁਤ ਹੀ ਜ਼ਿਆਦਾ ਖੱਟਾ ਮਿੱਠਾ ਜਿਹਾ ਟੇਸਟੀ ਅਚਾਰ ਬਣਦਾ ਹੈ। ਅਤੇ ਇਹ ਵੀ ਨਾਲ ਨਾਲ ਖਾਧਾ ਜਾਊਗਾ ਅਤੇ ਨਾਲ ਆਪਾਂ ਥੋੜ੍ਹਾ ਜਿਹਾ ਦੂਸਰਾ ਮਤਲਬ ਦੂਜੇ ਅੰਬਾਂ ਦਾ ਵੀ ਪਾਵਾਂਗੇ ਪੰਦਰਾਂ ਹਾੜ ਤੋਂ ਬਾਅਦ, ਜਿਹੜੇ ਅੰਬ ਮਤਲਬ ਥੋੜ੍ਹਾ ਪੱਕ ਜਾਂਦੇ ਆ। ਇਹਨਾਂ ਦੀਆਂ ਆਪਾਂ ਗਿਟਕਾਂ ਕੱਢ ਲਈਆਂ ਸੀ, ਇਹ ਇਕੱਲੇ ਛਿਲਕੇ ਮਤਲਬ ਲਾਹ ਕੇ ਜਿਵੇਂ ਉਹ ਅਚਾਰ ਬਣਾਇਆ ਹੋਇਆ ਆ। ਇਹ ਅਚਾਰ ਬਣਿਆ ਆ ਬਹੁਤ ਹੀ ਜ਼ਿਆਦਾ ਸੋਹਣਾ। ਤੇ ਲਓ ਜੀ, ਤੁਸੀਂ ਦੱਸੋ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਤੇ ਨਾਲੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਅਸੀਸਾਂ ਤੁਹਾਨੂੰ ਤੇ ਧੰਨਵਾਦ ਜੀ ਸਾਰਿਆਂ ਦਾ।